ਉਹਨੇ ਕੀਤਾ ਸੀ 2015 ਤੋਂ ਅਰਵਿੰਦ ਤੇਰੀ ਸੋਚ ਤੇ ਪੈਰਾ ਦੇ ਆ ਕੇ ਠੋਕ ਕੇ ਇਹ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਤੇ ਇੰਡੀਆ ਨੂੰ ਭਾਰਤ ਨੂੰ ਹਿੰਦੁਸਤਾਨ ਨੂੰ سونے ਦੀ ਚਿੜੀ ਬਣਾਉਣਾ ਉਹਦੇ ਤਹਿਤ ਸਰਦਾਰ ਪੁਗਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ 140 ਕਰੋੜ ਪਹਿਲਾਂ ਪਾਸ ਕੀਤਾ ਤੇ 3500 ਕਰੋੜ ਰੁਪਈਆ ਪਿੰਡਾਂ ਦੀਆਂ ਸੜਕਾਂ ਵਾਸਤੇ ਹੁਣ ਪਾਸ ਕਰ ਦਿੱਤਾ ਤੇ ਤੁਹਾਨੂੰ ਸਾਰਿਆਂ ਨੂੰ ਅੱਜ ਵਧਾਈ ਆ ਇਹ ਜਿਹੜੀ ਸੜਕ ਆ 1 ਕਰੋੜ ਦੀ ਲਗਤ ਨਾਲ 2.5 ਕਿਲੋਮੀਟਰ ਦੀ ਪਿੰਡ ਮਾਲਾਂ ਦੇ ਵਿੱਚ ਬਣ ਜਾ ਰਹੀ ਆ ਤੇ ਤੁਹਾਡੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਇਸ ਚੀਜ਼ ਦੀਆਂ ਮੁਬਾਰਕਾਂ ਤੇ ਸਾਡੇ ਪ੍ਰਿੰਸੀਪਲ ਸਾਹਿਬ ਵੀ ਦਿਨ ਰਾਤ ਲੱਗੇ ਰਹਿੰਦੇ ਆ ਇਹ ਸੜਕ ਬਾਰੇ ਪਿੰਡੋਂ ਬਹੁਤ ਜ਼ਿਆਦਾ ਰਿਕੁਆਇਰਮੈਂਟ ਆਈ ਸੀਗੀ ਇਹ ਸੜਕ ਇੱਕ ਸਾਲ ਪਹਿਲਾਂ ਲਗਭਗ ਸਿਰਫ 1 ਲੱਖ ਰੁਪਈਏ ਦੇ ਨਾਲ ਪਿੰਡ ਵਾਲਿਆਂ ਨੇ ਕਹਿਆ ਸੀ ਵੀ ਸਾਨੂੰ ਚਲੋ ਥੋੜੀ ਜਿਹੀ ਰਿਪੇਅਰ ਹੀ ਕਰ ਦਿਓ ਉਹ 1 ਲੱਖ ਰੋਕ ਕੇ ਅੱਜ 1 ਕਰੋੜ ਰੁਪਈਆ ਲਿਆ ਕੇ ਦਿੱਤਾ ਪਿੰਡ ਵਾਸੀਆਂ ਨੂੰ 1 ਕਰੋੜ ਰੁਪਈਆ ਲਿਆ ਕੇ ਦਿੱਤਾ ਜੀ ਤੇ ਕਿੱਥੇ ਤੱਕ ਬਣ ਰਹੀ ਆ ਸੜਕ ਇਹ 2.5 ਕਿਲੋਮੀਟਰ ਬਣ ਰਹੀ ਆ ਜੀ 2.5 ਕਿਲੋਮੀਟਰ ਮੇਨ ਗੇਟ ਤੋਂ ਸ਼ੁਰੂ ਹੋ ਕੇ ਉਹ ਆ ਛੱਪੜ ਤੋਂ ਲੈ ਕੇ ਕੈਨੇਡੀਅਨ ਪੈਲੇਸ ਤੋਂ ਪਹਿਲਾਂ ਤੱਕ ਥੋੜਾ ਜਿਆ ਜਾਨੀ 100 ਮੀਟਰ ਉੱਥੇ ਤੱਕ ਬਣ ਰਹੀ ਆ ਤੇ ਜਲਦੀ ਹੀ ਉਸ ਤੋਂ ਸਬਕ ਪਾਸਈ ਹੈ ਤੇ ਮੇਰੇ ਖਲ 35 ਤੋਂ 40 ਸੜਕਾਂ ਜਿਹੜੀਆਂ ਆਪਣੇ ਹਲਕੇ ਦੀਆਂ ਉਹ ਵੀ ਅਸੀਂ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਅੱਜ ਪਿੰਡ ਮਾਲਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਸ਼ੁਰੂ ਕੀਤੇ ਗਏ ਆ ਉਹਦੇ ਲਈ ਅਸੀਂ ਪੰਜਾਬ ਸਰਕਾਰ ਦਾ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਹੜਾ ਲੰਬੇ ਸਮੇਂ ਤੋਂ ਸਾਡੇ ਮਾਲਾਂ ਦਾ ਵਿਕਾਸ ਰੁਕਿਆ ਸੀਗਾ ਤੇ ਜਿਵੇਂ ਆ ਸੜਕ ਦੀ ਗੱਲ ਆ 2.5 ਕਿਲੋਮੀਟਰ ਦੀ ਸੜਕ ਬਣਨ ਜਾ ਰਹੀ ਆ ਤੇ ਇਹਦੇ ਲਈ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਤੇ ਦੂਜੇ ਪਾਸੇ ਸਾਡੇ ਛੱਪੜ ਦਾ ਕੰਮ ਜਿਹੜਾ 70-75 ਸਾਲਾਂ ਤੋਂ ਕਦੇ ਚੰਗੀ ਤਰ੍ਹਾਂ ਸਫਾਈ ਨਹੀਂ ਸੀ ਹੋਈ ਉਹਦੇ ਲਈ ਸੀਚੇ ਵਾਲ ਮਾਡਲ ਭੰਨੇ ਜਾ ਰਿਹਾ ਛੱਪੜ ਬਹੁਤ-ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਅੱਜ ਹਲਕਾ ਵਿਧਾਨ ਸਭਾ ਫਲੋਰ ਦਾ ਬਹੁਤ ਹੀ ਮਹੱਤਵਪੂਰਨ ਪਿੰਡ ਮਾਲਾ ਮਾਲਾ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਜਿਹੜੇ ਹੈਗੇ ਆ ਬੜੀ ਤੇਜ਼ੀ ਨਾਲ ਹੋ ਰਹੇ ਆ ਉਹਦੇ ਵਿੱਚ ਪੂਰੀ ಗ್ರಾಮ ਪੰਚਾਇਤ ਜਿਹੜੀ ਹੈਗੀ ਐ ਇੱਥੋਂ ਮਾਲਾ ਦੀ ਉਹ ਬਹੁਤ ਹੀ ਵੱਡਾ ਸਹਿਯੋਗ ਪਾ ਰਹੀ ਆ ਅੱਜ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੀਗਾ ਜਿਹੜੀ ਮਾਲਾ ਪਿੰਡ ਨੂੰ ਕਾਫੀ ਸਮੇ ਤੋਂ ਮੈਜੇ ਕਮਾ ਕੇ 10 ਸਾਲ ਤੋਂ ਜਿਹੜੀ ਹੈ ਇਹ ਸੜਕ ਦੀ ਜਿਹੜੀ ਮੰਗ ਸੀ ਬਹੁਤ ਵੱਡੀ ਮੰਗ ਸੀਗੀ ਸੜਕ ਟੁੱਟੀ ਸੀ ਔਰ ਇਹ ਸੇ ਸੜਕ ਜਿਹੜੀ ਆ 2.5 ਕਿਲੋਮੀਟਰ ਤਕਰੀਬਨ ਜੀਟੀ ਰੋਡ ਤੋਂ ਲੈ ਕੇ ਮਾਲਾ ਤੱਕ ਇਹ ਸੜਕ ਦੀ ਜਿਹੜੀ ਹੈਗੀ ਆ ਅਸੀਂ ਵਰਨ ਤੋੜ ਕੇ ਹੋਰ ਖੁੱਲੀ ਕਰਨ ਦਾ ਵੀ ਪ੍ਰਪੋਜ਼ਲ ਬਣਾਤੀ ਆ ਜਿਸ ਦੇ ਉੱਤੇ ਲਗਭਗ 99 ਲੱਖ 78000 ਰੁਪਏ ਜਿਹੜਾ ਹੈਗਾ ਉਹ ਖਰਚ ਹੋਣਾ ਹੈਗਾ ਔਰ ਉਹਦੇ ਨਾਲ ਨਾਲ ਐਤ ਕੀ ਸਰਕਾਰ ਨੇ ਇੱਕ ਬਹੁਤ ਹੀ ਵੱਡੀ ਪਹਿਲ ਕਦਮੀ ਕੀਤੀ ਹੈ ਕਿ ਜਿਹੜੀ ਸੜਕ ਅਸੀਂ ਬਣਾਉਣੀ ਆ ਉਹਦੀ 5 ਸਾਲ ਲਈ ਅਸੀਂ ਰੱਖ-ਰਖਾਅ ਕਰਨਾ ਹੈਗਾ ਰਿਪੇਅਰ ਐਂਡ ਮੇਨਟੇਨੈਂਸ ਤੇ ਉਹਦੇ ਲਈ ਵੀ 8,60,000 ਰੁਪਏ ਜਿਹੜਾ ਹੈ ਉਹ ਇਹ ਸੜਕ ਲਈ ਰੱਖਿਆ ਹੈਗਾ ਸੋ ਇੱਕ ਤਾਂ ਇਹ ਵੱਡਾ ਪ੍ਰੋਜੈਕਟ ਜਿਹੜਾ ਸੀ ਇਹਨਾਂ ਦਾ ਆਲੇ-ਦੁਆਲੇ ਦੇ ਪਿੰਡਾਂ ਦੀ ਇਸ ਹਲਕੇ ਦੇ ਪਿੰਡਾਂ ਦੀ ਜਿਹੜੀ ਮੰਗ ਸੀ ਉਹ ਅੱਜ ਪੂਰੀ ਹੋਈ ਹੈਗਾ ਸੜਕ ਦਾ ਜਿਹੜਾ ਹੈਗਾ ਅਸੀਂ ਉੱਥੇ ਅੱਜ ਟੱਕ ਲਾ ਕੇ ਮੇਰੇ ਨਾਲ ਬਹੁਤ ਹੀ ਸਤਿਕਾਰ ਸਾਡੇ ਪ੍ਰਦੀਪ ਦੁੱਗਲ ਜੀ ਚੇਅਰਮੈਨ ਮਾਰਕੀਟ ਕਮੇਟੀ ਘਰ ਆਇਆ ਤੇ ਪੂਰੀ ਸਮੂਚੀ ਪੰਚਾਇਤ ਸਾਰੇ ਹੀ ਵਿਭਾਗੀ ਅਧਿਕਾਰੀ ਵੀ ਇੱਥੇ ਨਾਲ ਨੇ ਇਹ ਕੋਸ ਪ੍ਰੋਜੈਕਟ ਦਾ ਸੀ ਕਰਕੇ ਆਏ ਸ਼ੁਰੂਆਤ ਦੂਜਾ ਪ੍ਰੋਜੈਕਟ ਤੁਸੀਂ ਦੇਖਿਆ ਹੈ ਕਿ ਆ ਛੱਪੜ ਦਾ ਜਿਹੜਾ 70 75 ਸਾਲ ਤੋਂ ਜਿਹੜਾ ਛੱਪੜ ਦਾ ਬਹੁਤ ਵੱਡੀ ਇੱਕ ਮੁਸ਼ਕਲ ਸੀਗੀ ਉਹਦੇ ਉੱਤੇ ਵੀ ਇਹ ਥਾਪਰ ਮਾਡਲ ਸਿਚੇਵਾਲ ਮਾਡਲ ਪ੍ਰੋਜੈਕਟ ਦੇ ਜਿਹੜਾ ਹੈਗਾ ਇਹ ਕੰਮ ਚੱਲਿਆ ਹੈਗਾ ਇਹ ਵੀ ਲਗਭਗ ਜਿਹੜਾ ਹੈਗਾ ਸਰਕਾਰ ਵੱਲੋਂ 17 ਤੋਂ 20 ਲੱਖ ਰੁਪਈਆ ਜਿਹੜਾ ਹੈਗਾ ਉਹ ਅਵੇਲੇਬਲ ਹੋਇਆ ਆ ਔਰ ਨਾਲ ਦੀ ਨਾਲ ਇੱਥੇ ਇੱਕ ਹੋਰ ਵੱਡਾ ਜਿਹੜਾ ਸੀਗਾ ਪਾਣੀ ਦੀ ਬੜੀ ਕਿੱਲਤ ਸੀਗੀ ਜਿਹੜੀ ਹੈ ਇਹਨਾਂ ਨੇ ਆਪਣਾ ਇੱਕ ਹੋਰ ਬੋਰ ਕਰਾ ਕੇ ਜਿਹੜਾ ਹੈਗਾ ਪਿੰਡ ਦੇ ਨਿਵਾਸੀਆਂ ਨੂੰ ਪਾਣੀ ਦੀ ਸਹੂਲਤ ਦਿੱਤੀ ਕੁਝ ਸ਼ਮਸ਼ਾਨ ਘਾਟ ਦੇ ਵਿੱਚ ਇੰਟਰਲੋਕ ਦਾ ਕੰਮ ਚੱਲ ਰਿਹਾ ਸੋ ਬੜੀ ਤੇਜ਼ੀ ਦੇ ਨਾਲ ਇਸ ਪਿੰਡ ਦੇ ਵਿੱਚ ਵਿਕਾਸੇ ਕੰਮ ਹੋ ਰਿਹਾ ਹੈ 5,28,000 ਰੁਪਏ ਦੀ ਲਾਗਤ ਦੇ ਨਾਲ ਸੋਲਿਡ ਬੇਸਟ ਜਿਹੜਾ ਮਟੀਰੀਅਲ ਹੈਗਾ ਉਸ ਤੇ ਵੀ ਪ੍ਰੋਜੈਕਟ ਦੇ ਕੰਮ ਚੱਲ ਚੱਲਿਆ ਹੈਗਾ ਸੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਹੁਣਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਮੁੱਚੇ ਪੰਜਾਬ ਦੇ ਵਿੱਚ ਪੰਜਾਬ ਦੇ ਨਾਲ-ਨਾਲ ਹਲਕਾ ਵਿਧਾਨ ਸਭਾ ਫਲੋਰ ਦੇ ਵਿੱਚ ਵਿਕਾਸ ਦੇ ਕੰਮਾਂ ਦੀਆਂ ਨਿਹੜੀਆਂ ਆ ਰਹੀਆਂ ਔਰ ਸਾਡੇ ਕੋਲ ਅ ਤਿੰਨ ਦਿਨ ਹੋ ਗਏ ਆ ਸਾਡੇ ਕੋਲ ਇੱਕ ਵੱਡੀ ਲਿਸਟ ਜਿਹੜੀ ਹੈਗੀ ਆ ਜਿਹੜੇ ਹਲਕਾ ਵਿਧਾਨ ਸਭਾ ਨਕੂਦਰ ਦੇ ਵਿੱਚ ਵੀ ਮੇਰੇ ਪਿੰ ਪਿੰਦੇ ਆ ਉੱਥੇ ਵੀ 10 ਸੜਕਾਂ ਜਿਹੜੀਆਂ ਦਸਾਂ ਪਿੰਡਾਂ ਦੀਆਂ ਉਹ ਵੀ ਪ੍ਰਸ਼ਾਸਨ ਨੇ ਇੱਕ ਪ੍ਰਵਾਨਗੀ ਹੋ ਚੁੱਕੀ ਆ ਔਰ ਇੱਥੇ ਜਿਹੜੀਆਂ 20 ਸੜਕਾਂ ਗਰਾਇਆਂ ਦੀਆਂ ਆ ਉਹਦੀ ਵੀ ਪ੍ਰਸ਼ਾਸਨ ਨੇ ਇੱਕ ਪ੍ਰਵਾਨਗੀ ਆ ਚੁੱਕੀ ਆ ਲਗਭਗ 45 ਤੋਂ 50 ਕ ਸੜਕਾਂ ਦੀ ਜਿਹੜੀ ਹੈਗੀ ਆ ਪ੍ਰਸ਼ਾਸਨਿਕ ਪ੍ਰਵਾਨਗੀ ਜਿਹੜੀ ਆ ਫਲੋਰ ਜਿਹੜੀ ਹੈਗੀ ਆ ਬਲਾਕ ਆ ਉਹਦੀ ਆਈ ਹੈਗੀ ਆ ਸੋ ਸੜਕਾਂ ਦਾ ਸਮੁੱਚੇ ਹਲਕੇ ਦੇ ਵਿੱਚ ਜਾਲ ਜਿਹੜਾ ਹੈਗਾ ਉਹ ਬੈਠ ਜਾਣਾ ਉਹਦੇ ਨਾਲ-ਨਾਲ ਜਿਹੜੇ ਵੀ ਵਿਕਾਸ ਦੇ ਕਾਮਿਆਂ ਜਿਹੜੇ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਛੱਡੇ ਸੀ ਕੋ ਕੀਤੇ ਨਹੀਂ ਸੀ 10-10 ਸਾਲ ਤੋਂ ਆ ਸੜਕਾਂ ਜਿਹੜੀਆਂ ਅਸੀਂ ਆ ਉਹ ਟੁੱਟੀਆਂ ਪਈਆਂ ਕਈ ਸੜਕਾਂ ਦਾ 20-20 ਸਾਲ ਤੋਂ ਅਸੀਂ ਦੇਖ ਰਹੇ ਆ ਕਿਸੇ ਨੇ ਉਧਰ ਨੂੰ ਦੇਖਿਆ ਹੀ ਨਹੀਂਗਾ ਸੋ ਉਹ ਸਾਰੀਆਂ ਸੜਕਾਂ ਬਣਾਵਾਂਗੇ ਤੁਸੀਂ ਦੇਖਦੇ ਕਿ ਸਕੂਲਾਂ ਦੀ ਨਿਹਾਰ ਬਲਦੀ ਪਿਛਲੇ ਦਿਨਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਲਗਭਗ 7 ਕਰੋੜ 22 ਲੱਖ ਰੁਪਈਆ ਉਨਾ 82 ਸਕੂਲਾਂ ਦੇ ਵਿੱਚ ਜਿਹੜਾ ਹੈਗਾ ਸੀ ਖਰਚ ਕੀਤਾ ਆ ਤੁਸੀਂ ਦੇਖਿਆ ਸੋਚਿਆ ਹੀ ਨਹੀਂ ਸੀ ਕਦੇ ਸਰਕਾਰੀ ਪ੍ਰੈਵੀ ਸਕੂਲ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਸਕੂਲ ਆਫ ਹੈਪੀਨੈਸ ਦਾ ਦਰਜਾ ਦਿੱਤਾ ਹਲਕਾ ਵਿਧਾਨ ਸਭਾ ਫਲੋਰ ਦੇ ਵਿੱਚ ਇੱਕੋ ਇੱਕ ਜਲੰਧਰ ਦੇ ਵਿੱਚ ਇੱਕੋ ਇੱਕ ਸਕੂਲ 1 ਕਰੋੜ 40 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਸਕੂਲ ਆਫ ਹੈਪੀਨੈਸ ਬਣਾਇਆ ਦੂਸਰਾ 40 ਲੱਖ ਰੁਪਈਆ ਸਰਕਾਰੀ ਪ੍ਰੈਵੀ ਸਕੂਲ ਨੰਗਲ ਪੈਸਿਆਂ ਦੀ ਕੋਈ ਕਮੀ ਨਹੀਂ ਵਿਕਾਸ ਦੀਆਂ ਹਨੇਰੀਆਂ ਜਿਹੜੀਆਂ ਆ ਆਮ ਆਦੀ ਪਾਰਟੀ ਦੇ ਸਾਡੇ ਕਨਵੀਨਰ ਦਿੱਲੀ ਦੇ ਸਾਡੇ ਸਾਬਕਾ ਮੁੱਖ ਮੰਤਰੀ ਮਾਨਯੋਗ ਅਰਵਿੰਦ ਕੇਂਜਰੀਵਾਲ ਜੀ ਦੇੇਸ਼ਾਂ ਦਿਸ਼ਾਂ ਚ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਉਹਨਾਂ ਦੇ ਅਗਵਾਈ ਦੇ ਵਿੱਚ ਕੰਮ ਜਿਹੜਾ ਹੈਗਾ ਬਹੁਤ ਹੀ ਤੇਜ਼ੀ ਨਾਲ ਚੱਲਿਆ ਇੱਕੋ ਇੱਕ ਬੇਨਤੀ ਆ ਆਪਾਂ ਰਲ ਕੇ ਸਾਰਾ ਇਹਨਾਂ ਪ੍ਰੋਜੈਕਟਾਂ ਨੂੰ ਜਿਹੜਾ ਹੈਗਾ ਸਫਲ ਬੜਾਈਏ ਔਰ ਪਿੰਡਾਂ ਦੇ ਵਿਕਾਸ ਦੇ ਵਿੱਚ ਤੇਜ਼ੀ ਲਿਆਈਏ ਤਾਂ ਕਿ ਆਪਾਂ ਇਹ ਮਾਲਾ ਪਿੰਡ ਨੂੰ ਇੱਕ ਸਵਰਗ ਰੂਪੀ ਪਿੰਡ ਬਣਾ ਦਈਏ ਇਸੇ ਤਰ੍ਹਾਂ 143 ਪਿੰਡ ਜਿਹੜੇ ਹਲਕੇ ਦੇ ਆਪਾਂ ਬਣਾਵਾਂਗੇ ਤਾਂ ਆਟੋਮੈਟਿਕਲੀ ਜਿਹੜਾ ਹਲਕਾ ਵਿਧਾਨ ਸਭਾ ਫਲੋਰ ਜਿਹੜਾ ਹੈਗਾ ਲਿਖ ਕੇ ਸਾਹਮਣੇ ਆਵੇਗਾ ਬਹੁਤ